ਪਿਆਰੇ ਬੱਚਿਓ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਅਭਾਜ ਗੁਣਨਖੰਡੀਕਰਨ ਦੇ ਬਾਰੇ ਸਮਝਾਂਗੇ, ਜਿਸ ਨੂੰ ਕਿ prime factorization ਕਹਿੰਦੇ ਹਨ। ਇਸ ਤੋਂ ਪਹਿਲਾਂ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਪ੍ਰਾਈਮ ਨੰਬਰਸ ਤੇ ਕੰਪੋਜ਼ਿਟ ਨੰਬਰਸ ਕੀ ਹੁੰਦੇ ਹਨ। ਪ੍ਰਾਈਮ ਨੰਬਰਸ ਜਿਸ ਦੇ ਦੋ ਹੀ ਫੈਕਟਰ ਹੁੰਦੇ ਹਨ, ਕੰਪੋਜ਼ਿਟ ਨੰਬਰਸ ਜਿਸ ਦੇ ਦੋ ਤੋਂ ਜ਼ਿਆਦਾ ਫੈਕਟਰਸ ਹੁੰਦੇ ਹਨ। ਤਾਂ ਅੱਜ ਦੀ ਇਸ ਵੀਡੀਓ ਵਿੱਚ ਅਭਾਜ ਗੁਣਨਖੰਡੀਕਰਨ ਵਿੱਚ ਅਸੀਂ ਦੇਖਾਂਗੇ ਕਿ ਇੱਕ ਅਭਾਜ ਸੰਖਿਆ ਨੂੰ ਅਭਾਜ ਗੁਣਨਖੰਡਾਂ ਦੀ ਗੁਣਾ ਦੇ ਰੂਪ ਵਿੱਚ ਲਿਖਣ ਨੂੰ ਅਭਾਜ ਗੁਣਨਖੰਡ ਕਹਿੰਦੇ ਹਨ। ਇੱਕ ਸਾਨੂੰ ਅਭਾਜ ਸੰਖਿਆ ਦਿੱਤੀ ਹੋਊਗੀ, ਅਸੀਂ ਉਹਨਾਂ ਤੇ ਗੁਣਨਖੰਡ ਕਰਨੇ ਹਨ, ਉਹ ਵੀ ਅਭਾਜ ਵਿੱਚ। ਮਤਲਬ ਕਿ ਜਿਹੜੇ ਵੀ ਗੁਣਾ ਦੇ ਰੂਪ ਵਿੱਚ ਸਾਡੇ ਪਾਸ ਗੁਣਨਖੰਡ ਆਣਗੇ, ਉਹ ਸਾਰੇ ਕੀ ਹੋਣਗੇ? ਅਭਾਜ। ਅਭਾਜ ਮਤਲਬ ਕਿ ਜਿਸ ਦੇ ਦੋ ਹੀ ਫੈਕਟਰ ਹੁੰਦੇ ਨੇ। ਤੇ ਚਲੋ ਸ਼ੁਰੂ ਕਰਦੇ ਹਾਂ। prime factorization ਦੀਆਂ ਦੋ ਵਿਧੀਆਂ ਨੇ। ਇੱਕ ਤਾਂ ਅਸੀਂ ਗੁਣਨਖੰਡ ਦਰਖਤ ਵਿਧੀ ਰਾਹੀਂ ਕੱਢ ਸਕਦੇ ਹਾਂ, ਦੂਸਰਾ ਅਸੀਂ ਭਾਗ ਵਿਧੀ ਰਾਹੀਂ। ਹੁਣ ਆਪਣੇ ਪਾਸ ਇੱਕ ਸੰਖਿਆ ਦਿੱਤੀ ਹੈ 48। 48 ਨੂੰ ਅਸੀਂ ਗੁਣਨਖੰਡ ਇਸ ਤੇ ਬਣਾਵਾਂਗੇ, ਫੈਕਟਰਸ ਬਣਾਵਾਂਗੇ। ਇਹਦੇ ਫੈਕਟਰਸ ਉਦੋਂ ਤੱਕ ਬਣਦੇ ਜਾਣਗੇ ਜਦ ਤੱਕ ਸਾਡੇ ਪਾਸ ਸਾਰੇ ਅਭਾਜ ਜਿਹੜੇ ਗੁਣਨਖੰਡ ਜਿਹੜੇ ਨਹੀਂ ਆ ਜਾਣਗੇ। ਇੱਕ ਅਭਾਜ ਸੰਖਿਆ ਦੇ ਅਸੀਂ ਅਭਾਜ ਗੁਣਨਖੰਡ ਕਰਨੇ ਨੇ, ਯਾਨੀ ਕਿ ਜਿਹੜੇ ਕੰਪੋਜ਼ਿਟ ਨੰਬਰ ਹੈ, ਅਸੀਂ ਇਸ ਦੇ ਪ੍ਰਾਈਮ ਫੈਕਟਰਸ ਉਹ ਕੱਢਾਂਗੇ। ਤਾਂ ਸ਼ੁਰੂ ਕਰਦੇ ਹਾਂ। ਜਿਵੇਂ 48, 48 ਕਿਸ ਟੇਬਲ 'ਚ ਆਉਂਦਾ ਹੈ? 24 ਦੂਣਾ 48। ਜੇ ਆਪਾਂ ਇਹਨੂੰ 2 ਨਾਲ ਡਿਵਾਈਡ ਕਰਕੇ ਦੇਖ ਲਈਏ, ਯਾਨੀ ਕਿ 1, 2 ਅਤੇ 24, ਦੋ ਫੈਕਟਰਸ ਆਪਣੇ ਪਾਸ ਆ ਜਾਣਗੇ। 24 ਦੂਣਾ 48 ਹੁੰਦਾ ਹੈ। ਹੁਣ ਜਿਹੜਾ 2 ਹੈ ਉਹ ਕੀ ਹੈ? ਅਭਾਜ, ਯਾਨੀ ਕਿ ਪ੍ਰਾਈਮ ਨੰਬਰ, ਤੇ 24 ਕੀ ਹੈ? ਭਾਜ ਨੰਬਰ। ਕਿਉਂਕਿ ਆਪਾਂ ਨੇ ਸਾਰੇ ਅਭਾਜ ਕੱਢਣੇ ਹਨ, ਇਸ ਕਰਕੇ ਭਾਜ ਆਪਣੇ ਪਾਸ ਨਿਕਲ ਗਿਆ। ਤੇ ਹੁਣ ਜਿਹੜਾ ਭਾਜ ਹੈ, ਹੁਣ ਅਸੀਂ ਇਸ ਦੇ ਫੈਕਟਰਸ ਕੱਢਾਂਗੇ। 12 ਦੂਣਾ 24। ਹੁਣ 2 ਕੀ ਹੈ? ਅਭਾਜ, ਤੇ 12 ਕੀ ਹੈ? ਭਾਜ। ਹੁਣ 12 ਦੇ ਅਸੀਂ ਫੈਕਟਰਸ ਕੱਢਾਂਗੇ। 2 ਛਿੱਕੇ 12। 2 ਕੀ ਹੈ? ਅਭਾਜ ਗੁਣਨਖੰਡ, ਤੇ 6 ਕੀ ਹੈ? ਭਾਜ। ਦੋ ਅਭਾਜ ਨੰਬਰ, ਦੋ ਅਭਾਜ ਨੰਬਰ, ਦੋ ਅਭਾਜ ਨੰਬਰ। ਤੁਹਾਨੂੰ ਪਤਾ ਹੈ ਕਿ 2 ਜਿਹੜੇ ਹੈਗੇ, ਇਸ ਦੇ ਦੋ ਹੀ ਫੈਕਟਰ ਹੁੰਦੇ ਹਨ। 2 ਦੇ 1 1 ਤੇ 1 2, ਯਾਨੀ ਕਿ ਉਹ ਆਪ। ਹੁਣ 6 ਦੇ ਅਸੀਂ ਫੈਕਟਰਸ ਕਰਾਂਗੇ। 2 ਤੀਏ 6। 2 ਵੀ ਅਭਾਜ ਸੰਖਿਆ ਹੈ, ਅਭਾਜ ਨੰਬਰ ਹੈ, ਤੇ 3 ਵੀ ਅਭਾਜ।
ਤਾਂ ਤੁਸੀਂ ਦੇਖੋ ਬੱਚੋ, ਜਿਹੜਾ 48 ਭਾਜ ਹੈ, 48 ਭਾਜ ਹੈ, ਇਸ ਦੇ ਅਸੀਂ ਦੋ ਫੈਕਟਰ ਕੱਢੇ, ਇੱਕ ਅਭਾਜ ਤੇ ਇੱਕ ਭਾਜ। 24 ਦੂਣਾ 48। ਅਭਾਜ ਇੱਕ ਸੰਖਿਆ ਆਪਣੇ ਪਾਸ ਨਿਕਲ ਚੁੱਕੀ ਹੈ। ਹੁਣ ਫੇਰ ਤੋਂ ਆਪਾਂ ਨੇ 24 ਦੇ ਦੋ ਫੈਕਟਰਸ ਕੱਢੇ, 12 ਦੂਣਾ 24, ਫਿਰ 12 ਦੇ ਦੋ ਫੈਕਟਰ, 2 ਛਿਕੇ 12, 2 ਤੀਏ 6। ਜਿਹੜੇ ਸਾਡੇ ਪਾਸ ਇਹ ਫੈਕਟਰਸ ਨਿਕਲ ਕੇ ਆ ਰਹੇ ਹਨ, ਸਾਰੇ ਕੀ ਹੈ? ਅਭਾਜ। ਇਹਦੇ ਲਈ ਜਿਹੜੇ ਸਾਰੇ ਹੈ ਭਾਜ। ਇਹ ਉਦੋਂ ਤੱਕ ਅਸੀਂ ਕਰਦੇ ਜਾਵਾਂਗੇ ਜਦ ਤੱਕ ਸਾਡੇ ਪਾਸ ਸਾਰੇ ਹੀ ਅਭਾਜ ਫੈਕਟਰਸ ਨਹੀਂ ਆ ਜਾਂਦੇ। ਤਾਂ ਅਸੀਂ ਇਹਨਾਂ ਨੂੰ ਗੁਣਾ ਕਰਕੇ ਦੇਖਦੇ ਹਾਂ ਕਿ 48 ਦਾ ਅਭਾਜ ਗੁਣਨਖੰਡੀਕਰਨ। ਜਿਹੜੇ ਜਿੰਨੇ ਵੀ ਅਭਾਜ ਸਾਡੇ ਪਾਸ ਆਏ ਆ, ਅਸੀਂ ਉਹਨਾਂ ਦਾ ਆਪਸ ਵਿੱਚ ਮਲਟੀਪਲਾਈ ਕਰਕੇ ਦੇਖੀਏ। 2 ਗੁਣਾ 2 ਗੁਣਾ 2 ਗੁਣਾ 2 ਗੁਣਾ 3, ਇਹਨਾਂ ਦਾ ਮਲਟੀਪਲਾਈ ਕਰਕੇ ਦੇਖੀਏ। 2 ਦੂਨੀ 4, 4 ਦੂਨੀ 8, 8 ਦੂਨੀ 16, 16 ਤੀਆ 48। ਤਾਂ ਤੁਸੀਂ ਦੇਖ ਰਹੇ ਹੋ, 48 ਜਿਹੜੀ ਭਾਜ ਸੰਖਿਆ ਸੀ, ਉਸ ਦਾ ਜਦੋਂ ਅਸੀਂ ਅਭਾਜ ਗੁਣਨਖੰਡੀਕਰਨ ਕੀਤਾ ਤਾਂ ਸਾਡੇ ਪਾਸ ਸਾਰੇ ਅਭਾਜ ਜਿਹੜੇ ਹੈਗੇ ਆ ਪ੍ਰਾਈਮ ਨੰਬਰਸ ਆ ਗਏ ਨੇ। ਇਹਨਾਂ ਪ੍ਰਾਈਮ ਨੰਬਰਸ ਨੂੰ ਜਦੋਂ ਅਸੀਂ ਆਪਸ ਵਿੱਚ ਮਲਟੀਪਲਾਈ ਕੀਤਾ ਤਾਂ ਸਾਡੇ ਪਾਸ 48 ਜਿਹੜਾ 48 ਹੈ, ਉਹ ਕੰਪੋਜ਼ਿਟ ਨੰਬਰ ਆ ਗਿਆ ਹੈ। ਤਾਂ ਇਹ ਇੱਕ ਵਿਧੀ ਹੋਈ ਗੁਣਨਖੰਡੀ ਦਰਖਤ ਵਿਧੀ ਜਾਂ Factor Tree Method. ਇੱਕ ਆਪਾਂ ਐਗਜ਼ਾਮਪਲ ਹੋਰ ਲੈਂਦੇ ਹਾਂ, 52। ਇਸ ਦਾ ਆਪਾਂ ਕਰਦੇ ਹਾਂ, ਫੈਕਟਰਸ ਕੱਢਦੇ ਹਾਂ। 26 ਦੂਣਾ 52। 2 ਕੀ ਹੈ? ਅਭਾਜ ਸੰਖਿਆ ਤੇ 26 ਕੀ ਹੈ? ਭਾਜ। ਹੁਣ 26 ਦਾ ਅਸੀਂ ਫੈਕਟਰਸ ਕੱਢਦੇ ਹਾਂ, 13 ਦੂਣਾ 26। 2 ਕੀ ਹੈ? ਅਭਾਜ ਮੀਨਸ ਪ੍ਰਾਈਮ ਨੰਬਰ। 13 ਕੀ ਹੈ? ਭਾਜ ਮੀਨਸ ਕੰਪੋਜ਼ਿਟ ਨੰਬਰ। ਤਾਂ ਤੁਸੀਂ ਦੇਖ ਰਹੇ ਹੋ ਹੁਣ ਦੋ ਅਭਾਜ, ਦੋ ਅਭਾਜ ਤੇ ਜਿਹੜਾ 13 ਹੈ, ਇਹ ਵੀ ਅਭਾਜ ਹੈ। ਕਿਉਂ? ਕਿਉਂਕਿ 13 ਸਿਰਫ ਇੱਕ ਦੇ ਪਹਾੜੇ 'ਚ ਤੇ ਆਪਣੇ ਹੀ 13 ਦੇ ਪਹਾੜੇ ਵਿੱਚ ਆਉਂਦਾ ਹੈ। 13 ਤੋਂ ਅੱਗੇ ਅਸੀਂ ਇਸ ਦੇ ਫੈਕਟਰਸ ਨਹੀਂ ਕੱਢ ਸਕਦੇ। ਤੁਸੀਂ ਚੈੱਕ ਕਰ ਲਓ ਕਿ 13 ਕਿਸੇ ਹੋਰ ਪਹਾੜੇ 'ਚ ਆਉਂਦਾ ਹੈ? ਨਹੀਂ ਆਉਂਦਾ। 1 ਤੇ 13 ਦੇ ਪਹਾੜੇ ਵਿੱਚ ਹੀ ਆਉਂਦਾ ਹੈ। ਤਾਂ 13 ਵੀ ਕੀ ਹੈ? ਅਭਾਜ ਜਿਹੜੇ ਹੈਗਾ ਨੰਬਰ ਹੈ। ਤਾਂ ਅਸੀਂ ਇਹਨਾਂ ਨੂੰ ਗੁਣਾ ਕਰਕੇ ਦੇਖਦੇ ਹਾਂ। 52 ਦੇ ਅਭਾਜ ਗੁਣਨਖੰਡ ਗੁਣਨਖੰਡੀਕਰਨ। 2 ਗੁਣਾ 2 ਗੁਣਾ 13, 2 ਦੂਣੀ 4, 13 ਚੌਕ 52। ਇਹ ਹੋ ਗਿਆ 52 ਦੇ ਅਭਾਜ ਗੁਣਨਖੰਡ, ਯਾਨੀ ਕਿ prime factorization। ਮੈਂ ਵਿੱਚ ਦੀ ਇੰਗਲਿਸ਼ ਵਰਡ ਇਸ ਲਈ ਬੋਲ ਰਿਹਾ ਕਿ ਕਈ ਵਾਰ ਪੰਜਾਬੀ ਪੜ੍ਹਦੇ ਬੱਚਿਆਂ ਨੂੰ ਇੰਗਲਿਸ਼ ਦੇ ਵਰਡਸ ਵੀ ਨੌਲੇਜ ਵਿੱਚ ਹੋਣੇ ਚਾਹੀਦੇ ਹਨ, ਤਾਂ ਕਿ ਕਲੀਅਰ ਹੋ ਜਾਵੇ ਉਹਨਾਂ ਨੂੰ ਗੱਲ। ਅਭਾਜ, ਭਾਜ, ਅਭਾਜ, ਅਭਾਜ। Prime number, composite number, prime number, prime numbers। ਇਹ ਹੋ ਗਿਆ prime factorization। ਹੁਣ ਅਸੀਂ ਕਰਦੇ ਹਾਂ ਭਾਗ ਵਿਧੀ। ਭਾਗ ਵਿਧੀ ਵਿੱਚ ਕੀ ਹੈ ਕਿ ਅਸੀਂ ਜਿਹੜੀ ਸੰਖਿਆ ਦਿੱਤੀ ਗਈ ਹੈ, ਇਸ ਨੂੰ ਅਸੀਂ ਸਭ ਤੋਂ ਛੋਟੀ ਜਿਹੜੀ ਅਭਾਜ ਸੰਖਿਆ ਹੈ, ਪ੍ਰਾਈਮ ਨੰਬਰ ਹੈ, ਉਸ ਨਾਲ ਡਿਵਾਈਡ ਕਰਦੇ ਜਾਵਾਂਗੇ ਜਦ ਤੱਕ ਕਿ 1 ਨਾ ਆ ਜਾਏ। ਤਾਂ ਸਭ ਤੋਂ ਪਹਿਲਾਂ ਸਭ ਤੋਂ ਛੋਟਾ ਅਭਾਜ ਨੰਬਰ ਕੀ ਹੈ? ਪ੍ਰਾਈਮ ਨੰਬਰ 2। ਤਾਂ ਇਸ ਨੂੰ ਡਿਵਾਈਡ ਕੀਤਾ 24, 2 ਦੂਣੀ 4, 2 ਚੌਕੇ 8। ਫਿਰ ਇਸ ਤੋਂ ਬਾਅਦ 2 ਨੂੰ ਫਿਰ 12 ਦੂਣਾ 24 ਹੁੰਦਾ ਹੈ। ਫਿਰ ਅਸੀਂ 2 ਨਾਲ ਡਿਵਾਈਡ ਕਰਾਂਗੇ। ਜਦੋਂ 12 ਨੂੰ 2 ਨਾਲ ਡਿਵਾਈਡ ਕੀਤਾ, ਆਨਸਰ ਆਇਆ 6। ਹੁਣ 6 ਨੂੰ ਫਿਰ 2 ਨਾਲ ਕਰਾਂਗੇ, 2 ਤੀਏ 6। ਹੁਣ 3 3 ਦੇ ਪਹਾੜੇ ਵਿੱਚ ਆਉਂਦਾ ਹੈ, 3 ਏਕਾ 3। ਤਾਂ ਇਹ ਸਾਡੇ ਪਾਸ ਜਿਹੜਾ 48 ਅਭਾਜ ਸੰਖਿਆ ਸੀ, ਅਸੀਂ ਉਸ ਨੂੰ ਭਾਗ ਵਿਧੀ ਰਾਹੀਂ ਕੀਤਾ ਤੇ ਸਾਡੇ ਪਾਸ ਇਹ ਸਾਰੇ ਅਭਾਜ ਨੰਬਰ, ਪ੍ਰਾਈਮ ਨੰਬਰਸ ਆ ਗਏ ਨੇ। ਤੇ ਹੁਣ ਅਸੀਂ ਇਹਨਾਂ ਦਾ ਗੁਣਨਖੰਡ ਕਰਦੇ ਹੋਏ ਇਹਨਾਂ ਦੀ ਆਪਸ ਵਿੱਚ ਗੁਣਾ ਕਰਕੇ ਦੇਖ ਲੈਂਦੇ ਹਾਂ ਕਿੰਨਾ ਆਨਸਰ ਆਉਂਦਾ ਹੈ। ਸੇਮ ਹੀ ਆਏਗਾ। ਆਪਾਂ ਨੇ ਸਿਰਫ ਗੁਣਖੰਡੀਕਰਨ ਕਰਕੇ ਦਿਖਾਣਾ ਹੈ ਆਪਾਂ ਨੇ। ਅਭਾਜ ਗੁਣਨਖੰਡ। 2 ਗੁਣਾ 2 ਗੁਣਾ 2 ਗੁਣਾ 2 ਗੁਣਾ 3। ਆਨਸਰ ਆਪਾਂ ਨੇ ਇੰਨਾ ਹੀ ਕਰਕੇ ਦਿਖਾਣਾ, ਗੁਣਨਖੰਡ ਕਰਕੇ ਹੀ ਦਿਖਾਣੇ ਨੇ, ਬਟ ਮੈਂ ਤੁਹਾਨੂੰ ਮਲਟੀਪਲਾਈ ਕਰਕੇ ਇਸ ਕਰਕੇ ਦਿਖਾ ਰਹੀ ਹਾਂ ਕਿ ਤੁਹਾਨੂੰ ਪਤਾ ਚੱਲ ਜਾਏਗੀ ਗੁਣਨਖੰਡ ਕਰਨ ਤੋਂ ਬਾਅਦ ਜਿਹੜਾ ਹੈ ਸੇਮ ਹੀ ਆਪਣੇ ਪਾਸ ਆਨਸਰ ਆਏਗਾ, ਉਹੀ ਸੰਖਿਆ ਆਏਗੀ। 2 ਦੂਣੀ 4, 4 ਦੂਣੀ 8, 8 ਦੂਣੀ 16, 16 ਤੀਆ 48।
ਅਭਾਜ ਸੰਖਿਆ ਦਾ ਜਦੋਂ ਅਸੀਂ ਅਭਾਜ ਗੁਣਨਖੰਡ ਕਰ ਰਹੇ ਹਾਂ ਤਾਂ ਉਸ ਦੇ ਆਨਸਰ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ, ਉਹੀ ਆਨਸਰ ਆਪਣੇ ਪਾਸ ਆਏਗਾ। ਇੱਕ ਸਵਾਲ ਹੋਰ ਲੈ ਕੇ ਦੇਖ ਲੈਂਦੇ ਹਾਂ। ਇਹ 48 ਦੇ, 48 ਦੇ ਜਿਹੜੇ ਹੈਗੇ ਡਿਵੀਜ਼ਨ ਮੈਥਡ ਦੁਆਰਾ ਆਪਾਂ ਨੇ ਫੈਕਟਰਾਈਜੇਸ਼ਨ ਕੀਤੀ ਸੀ। ਇੱਕ ਮੈਂ ਹੋਰ ਲੈਣੀ ਹਾਂ ਜੀ, 56 ਲੈ ਲੈਂਦੇ ਆਪਾਂ। 2 ਨਾਲ ਸਭ ਤੋਂ ਛੋਟਾ ਜਿਹੜਾ ਪ੍ਰਾਈਮ ਨੰਬਰ ਹੈ 2, 2 ਦੂਣੀ 4, 2 8 16, 28 ਦੂਣਾ 56 ਹੁੰਦਾ ਹੈ। 2 ਨਾਲ ਭਾਗ ਕਰਾਂਗੇ ਫਿਰ ਕਿੰਨਾ ਆ ਜਾਏਗਾ? 14। 14 ਨੂੰ 2 ਨਾਲ ਫਿਰ ਭਾਗ ਕਰਾਂਗੇ, ਆ ਜਾਏਗਾ 7। ਹੁਣ ਜਿਹੜਾ 7 ਹੈ, 7 7 ਦੇ ਪਹਾੜੇ ਵਿੱਚ ਹੀ ਆਏਗਾ, ਕਿਉਂਕਿ ਨਾ ਤਾਂ 3 ਦੇ ਪਹਾੜੇ ਵਿੱਚ ਆਉਂਦਾ ਹੈ, ਨਾ 5 ਦੇ। ਕਿਸ ਦੇ ਪਹਾੜੇ 'ਚ ਆਏਗਾ? 7। ਇਹਦੇ ਹੁਣ 56 ਦੇ ਅਸੀਂ 56 ਦੇ ਅਭਾਜ ਗੁਣਨਖੰਡਕਰਨ ਲਿਖਦੇ ਹਾਂ। ਬੱਚਿਓ, ਜਿਹੜੇ ਇਹ ਕਰ ਰਹੇ ਹਾਂ ਆਪਾਂ ਫੈਕਟਰਾਈਜੇਸ਼ਨ, ਇਹ ਅੱਗੇ ਆਪਾਂ ਨੂੰ ਜਿਹੜੇ ਹੈਗੇ ਆ LCM ਤੇ HCF ਦੇ ਸਵਾਲਾਂ ਵਿੱਚ ਕੰਮ ਆਉਣਗੇ, ਤਾਂ ਸਾਨੂੰ ਇਹਨਾਂ ਨੂੰ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਗੁਣਨਖੰਡ ਕਿਸ ਤਰ੍ਹਾਂ ਕਰਨੇ ਹਨ, ਫੈਕਟਰਾਈਜੇਸ਼ਨ ਕਿਵੇਂ ਕਰਨੀ ਹੈ। 2 ਦੂਣੀ 4, 4 ਦੂਣੀ 8, 8 7 56। ਦੇਖੋ, ਆਪਣੇ ਪਾਸ 56 ਆਨਸਰ ਉਹੀ ਆ ਗਿਆ, ਯਾਨੀ ਕਿ ਆਪਣੇ ਫੈਕਟਰਸ ਬਿਲਕੁਲ ਠੀਕ ਨੇ। ਤਾਂ ਬੱਚਿਓ, ਇਹ ਸੀ ਇੱਕ ਤਾਂ Factor Tree Method ਤੇ ਦੂਸਰਾ ਹੈ ਆਪਣੇ ਪਾਸ Division Method, ਜਿਸ ਵਿੱਚ ਅਸੀਂ ਕੰਪੋਜ਼ਿਟ ਨੰਬਰਸ ਨੂੰ, ਕੰਪੋਜ਼ਿਟ ਨੰਬਰ ਦਾ prime factorization ਕੀਤਾ ਹੈ। ਮੈਨੂੰ ਆਸ਼ਾ ਹੈ ਤੁਹਾਨੂੰ ਇਹ ਮੇਰਾ ਕਨਸੈਪਟ ਕਲੀਅਰ ਹੋ ਗਿਆ ਹੋਵੇਗਾ। ਤਾਂ ਇਸ ਦਾ ਅਭਿਆਸ ਕਰਨਾ ਹੈ ਤੇ ਨਾਲ ਦੇ ਆਪਣੇ ਬੱਚਿਆਂ ਨੂੰ ਜ਼ਰੂਰ ਸ਼ੇਅਰ ਕਰਨਾ ਹੈ ਤੇ ਲਾਈਕ ਜ਼ਰੂਰ ਕਰਿਓ।